ਹਾਂਜੀ, ਸਤਿ ਸ਼੍ਰੀ ਅਕਾਲ students, a very very good morning to all of you. I, Sonia Arora, welcome you all. I hope ਕਿ ਤੁਸੀਂ ਸਭ ਬਿਲਕੁਲ ਠੀਕ ਠਾਕ ਹੋ। ਆਓ ਡਿਸਕਸ਼ਨ ਕਰਦੇ ਹਾਂ ਜਿਹੜਾ ਆਪਣਾ ਕਿ Constable Exam ਦੀ, ਜਿੱਦਾਂ ਸਾਨੂੰ ਪਤਾ ਹੈ ਕਿ ਮਈ ਚ ਡੇਟ ਸ਼ੀਟ ਮਿਲੀ ਆਪਾਂ ਨੂੰ ਕਿ ਮਈ ਚ ਡੈਫੀਨੇਟਲੀ ਆਪਾਂ ਨੂੰ ਐਗਜ਼ਾਮ ਦੇਖਣ ਨੂੰ ਮਿਲੇਗਾ ਔਰ ਇਸ ਕਰਕੇ ਕੱਲ ਦੀ ਸਟੂਡੈਂਟਸ ਵਿੱਚ ਬਹੁਤ ਜ਼ਿਆਦਾ ਹਲਚਲ ਹੈ। ਜਿਹੜੇ ਸਟੂਡੈਂਟਸ ਨੇ ਜਮਾ ਵੀ ਕਿਸੇ ਸਬਜੈਕਟ ਨੂੰ ਹੱਥ ਨਹੀਂ ਲਗਾਇਆ ਸੀ ਜਾਂ ਲੱਗ ਰਿਹਾ ਸੀ ਕਿ ਬਾਅਦ ਚ ਜਾ ਕੇ ਤਿਆਰੀ ਕਰਾਂਗੇ, ਹੁਣ ਉਹਨਾਂ ਨੂੰ ਲੱਗ ਰਿਹਾ ਵੀ ਨਹੀਂ, ਹੁਣ ਤਾਂ ਪੜ੍ਹ ਲੈਣਾ ਚਾਹੀਦਾ ਹੈ। ਕੱਲ ਦੀ ਕਾਫੀ ਜ਼ਿਆਦਾ ਹਲਚਲ ਹੈ, ਕਾਫੀ ਜ਼ਿਆਦਾ ਰੋਲਾ ਪੈ ਗਿਆ ਹੈ ਕਿ ਮਈ ਦੇ ਵਿੱਚ ਤੁਹਾਡਾ ਇੱਕ Constable ਦਾ ਐਗਜ਼ਾਮ ਹੋ ਸਕਦਾ ਹੈ। ਤਾਂ ਕੀ ਇੰਗਲਿਸ਼ 'ਚ ਪੂਰੇ ਨੰਬਰ ਲੈਣਾ ਪੋਸੀਬਲ ਹੈ? ਮੇਨ ਕੁਐਸਚਨ ਇਹ ਆਉਂਦਾ ਹੈ ਕਿ ਜਿਹੜੇ ਅਸੀਂ ਪੰਜਾਬ ਦੇ ਸਟੂਡੈਂਟਸ ਇੰਗਲਿਸ਼ ਨੂੰ ਛੱਡ ਦਿੰਨੇ ਹਾਂ, ਠੀਕ ਹੈ, ਅਸੀਂ ਪੰਜਾਬ ਦੇ ਸਟੂਡੈਂਟਸ ਕੀ ਕਰਦੇ ਹਾਂ, ਇੰਗਲਿਸ਼ ਨੂੰ ਛੱਡ ਦਿੰਨੇ ਹਾਂ। ਸਾਨੂੰ ਲੱਗਦਾ ਹੈ ਵੀ ਇਸ ਸਬਜੈਕਟ ਨੂੰ ਛੱਡ ਕੇ ਅਸੀਂ ਐਗਜ਼ਾਮ 'ਚ ਸਕੋਰ ਕਰ ਸਕਦੇ ਹਾਂ, ਅੱਗੇ ਜਾ ਸਕਦੇ ਹਾਂ, ਜਮਾ ਗਲਤ ਹੈ। ਇਹ ਐਦਾਂ ਦੇ ਸਟੂਡੈਂਟਸ ਹੈ Constable ਦੇ ਜਿਨ੍ਹਾਂ ਦੇ 10 ਚੋਂ 10 ਨੰਬਰ ਵੀ ਆਏ ਨੇ, 10 ਚੋਂ 9 ਨੰਬਰ ਵੀ ਆਏ ਨੇ। ਤਾਂ ਤੁਹਾਨੂੰ ਲੱਗਦਾ ਵੀ 10 ਨੰਬਰ ਸਿੱਧੇ ਛੱਡ ਕੇ ਤੁਸੀਂ ਅੱਗੇ ਚਲੇ ਜਾਓਗੇ, ਤਾਂ ਨਹੀਂ, ਬਿਲਕੁਲ ਵੀ। ਜੇ ਆਪਾਂ ਗੱਲ ਕਰੀਏ ਵੀ ਇਹ ਬਹੁਤ ਥੋੜੇ ਜਿਹੇ ਹੈ, ਇਹ ਤਾਂ ਬਹੁਤ ਦੋ ਤਿੰਨ ਹੀ ਹੈ ਸਟੂਡੈਂਟ ਦੇ ਰਿਵਿਊਜ਼ ਜਿਨ੍ਹਾਂ ਨੇ ਇੰਗਲਿਸ਼ ਕੀਤੀ ਹੋਊਗੀ। ਤੇ ਜੇ ਤੁਹਾਨੂੰ ਵੀ ਕਿਤੇ ਇੰਗਲਿਸ਼ ਤੋਂ ਡਰ ਲੱਗਦਾ ਹੈ ਤਾਂ ਆਪਾਂ ਹੱਲ ਕੱਢਦੇ ਹਾਂ ਵੀ ਤਿਆਰੀ ਕਿਵੇਂ ਕੀਤੀ ਜਾਏ, ਕਿਹੜੇ ਕਿਹੜੇ ਟੌਪਿਕਸ ਕੀਤੇ ਜਾਣ, ਕਿਹੜੀਆਂ ਕਿਹੜੀਆਂ ਚੀਜ਼ਾਂ ਕੀਤੀਆਂ ਜਾਣ, ਕਿਉਂਕਿ ਕੱਲ ਦਾ ਸਟੂਡੈਂਟ ਦਾ ਇਹੀ ਮੈਸੇਜ ਹੈ ਕਿ ਅਸੀਂ ਕਿਹੜਾ ਸਬਜੈਕਟ, ਸੌਰੀ, ਕਿਹੜਾ ਟੌਪਿਕ ਕਰੀਏ ਇੰਗਲਿਸ਼ ਦਾ। ਕਿਉਂਕਿ ਜਦੋਂ ਇੰਗਲਿਸ਼ ਦੇ ਸਿਲੇਬਸ ਦੀ ਗੱਲ ਕਰੋਗੇ ਤਾਂ ਤੁਹਾਨੂੰ ਸਿਲੇਬਸ 'ਚ ਕੀ ਮੈਂਸ਼ਨ ਕੀਤਾ ਹੁੰਦਾ? ਉੱਥੇ ਤੁਹਾਨੂੰ ਮੈਂਸ਼ਨ ਕੀਤਾ ਹੁੰਦਾ fill in the blanks, error spotting, sentence correction ਹੋ ਗਿਆ, ਇਹ ਮੈਂਸ਼ਨ ਕੀਤਾ ਹੁੰਦਾ ਹੈ। ਕਿ ਇਸ ਦਾ ਮਤਲਬ ਕੀ ਹੋਇਆ? ਇਸ ਦਾ ਮਤਲਬ ਇਹ ਹੋਇਆ ਕਿ ਪੂਰੀ ਦੀ ਪੂਰੀ ਦੇ ਗ੍ਰਾਮਰ ਦੇ ਟੌਪਿਕਸ, ਤੁਸੀਂ ਇੱਕ ਗੱਲ ਸਮਝ ਲਓ, ਜਿਹੜਾ Constable ਦਾ ਐਗਜ਼ਾਮ ਇਸ ਤੋਂ ਪਹਿਲਾਂ ਹੋਇਆ ਸੀਗਾ, ਲਾਸਟ ਈਅਰ ਹੋਇਆ ਸੀ, ਤਾਂ ਤੁਸੀਂ ਦੇਖੋ ਉਸ 'ਚ ਕੀ ਹੋਇਆ ਸੀ, ਗ੍ਰਾਮਰ ਦੇ ਸਾਰੇ ਟੌਪਿਕਸ ਦੇ ਉੱਤੇ ਕੰਮ ਕੀਤਾ ਹੋਇਆ ਸੀ। ਸਾਰੇ ਟੋਟਲ ਕੁਐਸਚਨ ਕਿਹੜੇ-ਕਿਹੜੇ ਟੌਪਿਕ ਦੇ ਅੰਦਰੋਂ ਪੁੱਛੇ ਜਾ ਸਕਦੇ ਨੇ। ਤੁਸੀਂ ਸਭ ਤੋਂ ਪਹਿਲਾਂ ਜਿਹੜਾ ਟੌਪਿਕ ਹੈ ਤੁਹਾਡਾ, ਉਹ Subject verb aggrement ਹੈ। ਮੈਂ ਤੁਹਾਨੂੰ ਕੁਐਸਚਨ ਕਰਵਾਉਂ ਹੁਣੇ, ਆਪਾਂ ਨਾਲ ਨਾਲ PYQ ਵੀ ਥੋੜੇ ਕਰਵਾ ਦੂੰ ਮੈਂ ਤੁਹਾਨੂੰ, ਤੁਸੀਂ ਚੈੱਕ ਕਰਿਓ ਵੀ ਕਿਸ ਕਿਸ ਤਰ੍ਹਾਂ ਦੇ ਕੁਐਸਚਨ ਆ ਸਕਦੇ ਨੇ, ਠੀਕ ਹੈ। Subject verb aggrement ਹੋ ਗਿਆ, ਟੈਂਸਸ ਦੇ ਕੁਐਸਚਨ ਪੁੱਛੇ ਜਾ ਸਕਦੇ ਨੇ ਤੁਹਾਡੇ ਕੋਲੋਂ, ਕੰਡੀਸ਼ਨਲ ਸੈਂਟੈਂਸਸ ਦੇ ਕੁਐਸਚਨ ਆਉਂਦੇ ਨੇ ਆਪਣੇ Constable Exam ਵਿੱਚ, ਪ੍ਰੈਪੋਜੀਸ਼ਨ ਵੀ ਭਰ ਭਰ ਕੇ ਆਉਂਦੀ ਹੈ, ਪ੍ਰੈਪੋਜੀਸ਼ਨ ਵੀ ਆਉਂਦੀ ਹੈ। ਉਸ ਤੋਂ ਬਾਅਦ ਐਡਜੈਕਟਿਵ ਦੇ ਕੁਐਸਚਨ ਵੀ ਬਣਦੇ ਨੇ। ਗੱਲ ਕਰੋ ਜੀ ਕੰਜੰਕਸ਼ਨ ਦੇ, 100% ਕੰਜੰਕਸ਼ਨ ਦਾ ਟੌਪਿਕ ਵੀ ਪੁੱਛਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਪਿਛਲੇ Constable ਦੇ ਐਗਜ਼ਾਮ 'ਚ ਸਭ ਤੋਂ ਵੱਧ ਪੁੱਛਿਆ ਗਿਆ ਸੀ, ਉਹ ਤੁਹਾਡਾ ਪੁੱਛਿਆ ਗਿਆ ਸੀ ਜੀ ਫਰੇਜ਼ਲ ਵਰਬਸ। ਕਲੀਅਰ? ਤਾਂ ਬਈ ਫਰੇਜ਼ਲ ਵਰਬ ਦੀ ਮੈਂ ਕੋਸ਼ਿਸ਼ ਕਰੂੰ ਜਲਦੀ ਇੱਕ ਸੀਰੀਜ਼ ਚਲਾਈਏ, ਕੁਛ ਨਾ ਕੁਛ ਕਰੀਏ। ਰੀਜ਼ਨ ਕੀ ਹੈ, ਮੈਕਸਿਮਮ ਕੁਐਸਚਨ ਜਿਹੜੇ ਫਰੇਜ਼ਲ ਵਰਬ ਦੇ ਪੁੱਛੇ ਹੀ ਗਏ ਸੀ। ਉਸ ਤੋਂ ਬਾਅਦ ਆ ਜਾਓ ਵੀ ਗ੍ਰਾਮਰ ਦੇ ਤਾਂ ਸਾਰੇ ਟੌਪਿਕਸ ਇੱਕ ਵਾਰ ਤੁਹਾਨੂੰ ਕਰਨੇ ਹੀ ਪੈਣਗੇ। ਆਰਟੀਕਲ ਵੀ ਕਰਨਾ ਪਊਗਾ ਤੁਹਾਨੂੰ, ਆਰਟੀਕਲਸ ਦਾ ਟੌਪਿਕ ਵੀ ਕਰਨਾ ਪਊਗਾ, ਰਾਈਟ? ਔਰ Noun ਦਾ ਟੌਪਿਕ ਵੀ ਕਿਤੇ ਨਾ ਕਿਤੇ ਬਹੁਤ ਘੱਟ ਕੁਐਸਚਨ ਆਏ ਸੀ, ਬਟ Noun ਦਾ ਕਰਨਾ ਹੀ ਪਊਗਾ, ਪ੍ਰੋਨਾਊਨ ਦਾ ਵੀ ਕਰਨਾ ਪਊਗਾ। ਜਿਹੜਾ ਆਹ ਵਾਲਾ ਟੌਪਿਕ ਹੈ ਆਪਣਾ Subject verb aggrement, ਇਹਦੇ ਅੰਦਰ ਵੈਸੇ ਵੀ ਆਹ ਵਾਲੇ ਟੌਪਿਕਸ ਕਵਰ ਹੋ ਜਾਂਦੇ ਹੈ, ਕਾਫੀ ਅੱਛੇ ਤਰ੍ਹਾਂ ਕਵਰ ਹੋ ਜਾਂਦੀ ਹੈ, ਠੀਕ ਹੈ। ਉਸ ਤੋਂ ਬਾਅਦ ਐਕਟਿਵ ਪੈਸਿਵ ਨਰੇਸ਼ਨ ਦੇ ਕੁਐਸਚਨ ਵੀ ਕਿਤੇ ਨਾ ਕਿਤੇ ਐਰਰ ਦੇ ਅੰਦਰ ਦੇਖਣ ਨੂੰ ਮਿਲੇ ਸੀ, ਵੌਇਸ ਦੇ ਅਤੇ ਨਰੇਸ਼ਨ ਦੇ, ਇਹ ਵੀ ਟੌਪਿਕ ਪੁੱਛੇ ਜਾ ਚੁੱਕੇ, ਪੁੱਛ ਸਕਦੇ। ਕਲੀਅਰ? ਸੋ ਇਹਦਾ ਮਤਲਬ ਕੀ ਹੁੰਦਾ ਹੈ, ਫਿਲ ਇਨ ਦੀ ਬਲੈਂਕ ਗ੍ਰਾਮਰ ਦੇ ਕਿਸੇ ਵੀ ਟੌਪਿਕ ਦੇ ਵਿੱਚੋਂ ਆ ਸਕਦੀ ਹੈ। ਉਸ ਤੋਂ ਬਾਅਦ ਆ ਜਾਓ ਵੀ ਪੂਰੇ ਦਾ ਪੂਰਾ ਪੇਪਰ ਤੁਹਾਡਾ ਡਿਪੈਂਡ ਹੁੰਦਾ ਵੋਕੈਬ ਦੇ ਉੱਤੇ। ਗ੍ਰਾਮਰ ਕਰਨੀ ਪਊਗੀ, ਗ੍ਰਾਮਰ ਕਰਨੀ ਪਊਗੀ, ਕੋਈ ਹੱਲ ਹੀ ਨਹੀਂ ਹੈ। PYQ ਕਰਵਾ ਦੂੰਗੀ ਮੈਂ ਪੁੱਤ, PYQ ਕਰਾ ਦੂੰ। ਜੋਤ ਕੌਰ, ਮੈਂ ਬਿਲਕੁਲ ਠੀਕ ਆ ਬੱਚੇ, ਠੀਕ ਹੈ। ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਵੀ ਆ ਤਾਂ ਪੜ੍ਹ ਹੀ ਲਓ, ਕਿਉਂਕਿ ਜੇ ਸਿਨੋਨਿਮਸ ਆਉਂਦੇ ਹੋਣਗੇ ਤਾਂ ਐਂਟੋਨੀਅਮ ਆਟੋਮੈਟਿਕਲੀ ਸਾਡੇ ਸੋਲਵ ਹੋ ਜਾਂਦੇ ਆ। ਤੁਹਾਡਾ ਸਿਨੋਨਿਮ ਅੱਛਾ ਹੋਣਾ ਚਾਹੀਦਾ ਹੈ, ਸਿਨੋਨਿਮ ਤੇ ਤੁਹਾਡਾ ਹੋਲਡ ਹੋਣਾ ਚਾਹੀਦਾ ਹੈ, ਐਂਟੋਨੀਅਮ ਤਾਂ ਆਟੋਮੈਟਿਕਲੀ ਤੁਹਾਡੇ ਸੋਲਵ ਹੋ ਜਾਂਦੇ ਜੇ ਤੁਹਾਨੂੰ ਸਿਨੋਨਿਮ ਆਉਂਦੇ ਹੋਣਗੇ, ਠੀਕ ਹੈ। ਉਸ ਤੋਂ ਬਾਅਦ ਅੱਗੇ ਚੱਲੋ ਜੀ। ਨੈਕਸਟ ਅਗਰ ਗੱਲ ਕਰੀਏ ਈਡੀਅਮ, ਵਨ ਵਰਡ, ਤੇ ਇਹਨਾਂ ਵਿੱਚੋਂ ਕੋਈ ਇੱਕ ਅੱਧਾ ਕੁਐਸਚਨ ਪੁੱਛਿਆ ਜਾ ਸਕਦਾ ਹੈ। ਸਭ ਤੋਂ ਜ਼ਿਆਦਾ ਜਿਹੜਾ ਸਟਰੋਂਗ ਰੋਲ ਪਲੇ ਕਰੂਗਾ ਤੁਹਾਡੇ Constable ਦੇ ਐਗਜ਼ਾਮ 'ਚ, ਉਹ ਕਰੂਗਾ ਬਈ ਸਿਨੋਨਿਮਸ। ਮੈਂ ਹੁਣ ਤੁਹਾਨੂੰ ਇੱਕ ਕੁਐਸਚਨ ਕਰਵਾਉਂ, ਤੁਸੀਂ ਚੈੱਕ ਕਰਿਓ ਵੀ ਉਹ ਕੁਐਸਚਨ ਤੁਹਾਡਾ ਸੋਲਵ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ। ਇੰਨੀ ਗੱਲ ਸਮਝ ਲਓ ਵੀ ਆ ਜਿਹੜਾ ਸਾਰਾ ਕੁਝ ਹੈ ਨਾ, ਸੈਂਟੈਂਸ ਰੀਅਰੇਂਜਮੈਂਟ, PY PQRS ਹੋ ਗਿਆ, ਪੰਜਾਬੀ ਟੂ ਇੰਗਲਿਸ਼ ਟ੍ਰਾਂਸਲੇਸ਼ਨ ਆ ਗਈ, ਜਾਂ ਫਿਰ ਪੰਜਾਬੀ ਟੂ ਇੰਗਲਿਸ਼ ਅਨੁਵਾਦ ਆ ਗਿਆ, ਕੋਈ ਵੀ ਇੱਕ ਵਰਡ ਦੇ ਦਿੰਦੇ ਜਾਂ ਲਾਈਨ ਦੇ ਦਿੰਦੇ ਆ। ਉਸ ਤੋਂ ਬਾਅਦ ਰੀਡਿੰਗ ਕੰਪਰੀਹੈਂਸ਼ਨ, ਇਹ ਸਾਰਾ ਕੁਝ ਡਿਪੈਂਡ ਕਰਦਾ ਹੈ ਇਹਨਾਂ ਦੋਨਾਂ ਤੇ।
ਜਿਸ ਬੱਚੇ ਦੀ ਗ੍ਰਾਮਰ ਦੇ ਟੌਪਿਕਸ ਤੇ ਹੋਲਡ ਹੈ, ਪਲੱਸ ਵੋਕੈਬ ਦੇ ਉੱਤੇ, ਸਿਨੋਨਿਮਸ ਦੇ ਉੱਤੇ ਹੋਲਡ ਹੈ, ਉਹ ਬੱਚਾ ਇਹਨਾਂ ਚੀਜ਼ਾਂ ਨੂੰ ਬਹੁਤ ਈਜ਼ੀਲੀ 1 ਮਿੰਟ 'ਚ ਵੀ ਸੋਲਵ ਕਰਕੇ ਆ ਸਕਦਾ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਜਦੋਂ ਤੱਕ ਪੜ੍ਹਿਆ ਹੀ ਨਹੀਂ ਜਾਊਗਾ, ਪੜ੍ਹਿਆ ਹੀ ਨਹੀਂ ਜਾਊਗਾ, ਉਹ ਤਾਂ ਗੱਲ ਹੀ ਨਹੀਂ ਬਣੂਗੀ, ਉਹ ਤੱਕ ਸਮਝ ਹੀ ਨਹੀਂ ਆਉਣਗੀਆਂ ਚੀਜ਼ਾਂ। ਹੁਣ ਇੱਕ ਕੁਐਸਚਨ ਦੇਖੋ, ਇੱਥੇ ਇੱਕ ਕੁਐਸਚਨ ਹੈ। ਅੱਛਾ, ਇੱਕ ਚੀਜ਼ ਹੋਰ ਹੈ, ਆਪਾਂ PYQ ਕੋਸ਼ਿਸ਼ ਕਰਦੇ ਹਾਂ ਕਾਂਸਟੇਬਲ ਦੇ, ਆਪਾਂ ਸ਼ੁਰੂ ਕਰ ਲਈਏ ਜਲਦੀ। PYQ start ਕਰਦੇ ਹਾਂ ਆਪਾਂ ਕਾਂਸਟੇਬਲ ਦੇ। ਔਰ PDF ਤੁਹਾਨੂੰ ਚਾਹੀਦਾ ਹੈ ਇੱਕ ਨਾ ਫਰੇਜ਼ਲ ਵਰਬ ਦਾ, ਤੁਸੀਂ ਦੇਖਿਆ ਹੀ ਹੋਊਗਾ ਆਪਣੇ ਟੈਲੀਗ੍ਰਾਮ ਚੈਨਲ ਤੇ ਫਰੇਜ਼ਲ ਵਰਬਸ ਦਾ ਆਪਾਂ ਬਈ PDF ਕੱਲ ਅਪਡੇਟ ਕੀਤਾ ਸੀਗਾ। ਜਿੱਦਾਂ ਦੇ ਫਰੇਜ਼ਲ ਵਰਬ ਸਾਡੇ ਕਾਂਸਟੇਬਲ ਦੇ ਐਗਜ਼ਾਮ 'ਚ ਪੁੱਛੇ ਜਾਂਦੇ, ਆਪਾਂ ਬਿਲਕੁਲ ਪੰਜਾਬੀ ਦੇ ਤਰੀਕੇ ਨਾਲ ਉਹਨਾਂ ਨੂੰ ਬਣਾ ਕੇ ਤੁਹਾਨੂੰ ਦਿੱਤਾ ਉੱਥੇ। ਉਹਨੂੰ ਕਰੋ ਪ੍ਰੈਕਟਿਸ। ਇੱਕ ਪ੍ਰੈਕਟਿਸ PDF ਦੇ ਨਾਲ ਇੱਕ PDF 'ਚ ਇੱਕ ਕੱਲ ਸ਼ੀਟ ਜਿਹੜੀ ਅਪਲੋਡ ਕੀਤੀ ਸੀ, 10 ਫਰੇਜ਼ਲ ਵਰਬਸ ਕਵਰ ਹੋ ਰਹੇ ਸੀ ਉਹਦੇ 'ਚ ਪੰਜਾਬੀ ਦੇ ਤਰੀਕੇ ਨਾਲ, ਬਿਲਕੁਲ ਪੰਜਾਬੀ ਤਰੀਕੇ ਨਾਲ ਕਰ ਰਹੇ ਸੀ ਆਪਾਂ, ਠੀਕ ਹੈ। ਤਾਂ ਟੈਲੀਗ੍ਰਾਮ ਗਰੁੱਪ ਤੋਂ ਤੁਸੀਂ ਚੱਕ ਲਓ ਇਹ ਵਾਲਾ PDF, ਇਹਨੂੰ ਕਰੋ ਸੋਲਵ, ਇਹਦੀ ਆਨਸਰ ਕੀ ਵੀ ਬਹੁਤ ਜਲਦੀ ਇਸ ਦੇ ਉੱਤੇ ਅਪਲੋਡ ਹੋ ਜੂਗੀ, ਰਾਈਟ। ਹੁਣ ਚਲੋ ਇੱਕ ਮੈਂ ਕੁਐਸਚਨ ਸੋਲਵ ਕਰਵਾ ਦਿਆਂ ਤੁਹਾਨੂੰ, ਉਹਨੂੰ ਤੁਸੀਂ ਆਰਾਮ ਨਾਲ ਸੋਲਵ ਕਰਿਓ, ਫਿਰ ਦੇਖਿਓ ਵੀ ਕੀ ਆਊਗਾ ਇਸ ਦਾ। ਚਲੋ ਕੁਐਸਚਨ ਰੀਡ ਕਰੋ। ਇਹ ਵੋਕੈਬ ਬੇਸਡ ਕੁਐਸਚਨ ਹੈ ਜਿਹੜਾ ਕਿ ਸਾਡੇ ਪੰਜਾਬ ਪੁਲਿਸ ਐਗਜ਼ਾਮ ਦੇ ਅੰਦਰ ਆਇਆ ਸੀਗਾ। ਇਹਨੂੰ ਕਿਵੇਂ ਸੋਲਵ ਕਰਾਂਗੇ ਦੇਖੋ ਤੁਸੀਂ, ਹੁਣ ਆਪਸ਼ਨ ਦੇਖ ਲਓ, ਥੋੜੀ ਟੇਢੀ ਮੇਢੀ ਹੈ, ਚੈੱਕ ਕਰ ਲਿਓ ਕੋਈ, ਠੀਕ ਹੈ। ਇਸ ਕੁਐਸਚਨ ਨੂੰ ਸੋਲਵ ਕਰਕੇ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਤੁਹਾਡੇ ਵੋਕੈਬ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਫਿਲ ਇਨ ਦੀ ਬਲੈਂਕ ਦਿੰਦੇ ਨੇ ਉਹਦੇ ਵਿੱਚ ਵੀ ਚੱਕ ਕੇ ਤੁਹਾਨੂੰ ਸਿਨੋਨਿਮ ਜਾਂ ਐਂਟੋਨੀਅਮ ਪੁੱਛ ਸਕਦੇ ਨੇ, ਵੋਕੈਬ ਦਾ ਵਰਡ ਤੇ ਫਿਲ ਇਨ ਦੀ ਬਲੈਂਕ ਮਿਲ ਸਕਦਾ ਤੁਹਾਨੂੰ ਉੱਥੇ। ਕਰੋ, ਚਲੋ ਚਲੋ। ਹਰ ਡੈਸ਼ ਮੈਨਰਸ, ਮੈਂ ਸਿਲੇਬਸ ਕਰਵਾ ਦਾ, ਪ੍ਰੈਕਟਿਸ ਕੌਣ ਕਰੂਗਾ? ਕੱਲੀਆਂ YouTube classes ਲਗਾਉਣ ਨਾਲ, ਕੱਲੀਆਂ YouTube classes ਤੇ ਰਹਿਣ ਨਾਲ, 2-2 ਘੰਟੇ ਬਣੇ ਰਹਿਣ ਨਾਲ ਪੇਪਰ 'ਚ ਕੁਐਸਚਨ ਸੋਲਵ ਨਹੀਂ ਹੁੰਦੇ। ਲਿਖਵਾ ਲਓ ਮੇਰੇ ਤੋਂ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਮੇਰਾ ਵੀ ਐਕਸਪੀਰੀਅੰਸ ਹੈ ਫਿਰ 11 ਸਾਲ ਦਾ, ਸਮਝ ਰਹੇ ਹੋ? ਜਿੰਨੇ ਮਰਜ਼ੀ ਕਲਾਸਿਸ ਲਾਈ ਚੱਲਿਓ, ਜਿੰਨੀ ਮਰਜ਼ੀ ਕਲਾਸਿਸ ਲਾਈ ਚੱਲਿਓ, ਪੇਪਰ 'ਚ ਤੁਹਾਡੇ ਕੁਐਸਚਨ ਨਹੀਂ ਸੋਲਵ ਹੋਣੇ ਪੁੱਤ। ਲਿਖਵਾ ਲਓ ਮੇਰੇ ਤੋਂ ਇਸ ਚੀਜ਼ ਨੂੰ, ਮੈਂ ਸਾਈਨ ਕਰਕੇ ਦੇਣ ਨੂੰ ਤਿਆਰ ਹਾਂ ਤੁਹਾਨੂੰ। ਰੀਜ਼ਨ ਕੀ ਹੈ? ਜਦੋਂ ਤੱਕ ਆਪਾਂ ਸੈਲਫ ਪ੍ਰੈਕਟਿਸ ਨਹੀਂ ਕਰਾਂਗੇ, ਹਰ ਇੱਕ ਟੌਪਿਕ ਦੀ ਆਪ ਪ੍ਰੈਕਟਿਸ ਨਹੀਂ ਕਰਾਂਗੇ, ਉਦੋਂ ਤੱਕ ਪੇਪਰ 'ਚ ਕੁਐਸਚਨ ਸੋਲਵ ਨਹੀਂ ਹੋਣਗੇ। ਕਰੋ, ਚਲੋ। Her manners were praised, praised ਮਤਲਬ ਤਾਰੀਫ ਕੀਤੀ ਗਈ, ਉਸਦੇ ਮੈਨਰਸ ਦੀ ਤਾਰੀਫ ਕੀਤੀ ਗਈ by everyone present at the meeting. ਚਲੋ ਪ੍ਰੈਜ਼ੈਂਟ ਐਟ the meeting ਲਗਾ ਦਿੰਦੇ ਆ, ਕੁਝ ਵੀ ਲਗਾ ਦਿੰਦੇ ਆ, ਮੈਂ ਚੈੱਕ ਕਰਕੇ ਦੱਸ ਰਹੀ ਤੁਹਾਨੂੰ, ਰੁਕ ਜਾਓ। ਕੁਐਸਚਨ ਕੀ ਸੀ?
At the party ਆਊਗਾ ਇੱਥੇ, ਪਾਰਟੀ ਕਰ ਲਓ। ਪ੍ਰੈਜ਼ੈਂਟ ਐਟ the party, ਜਿਹੜਾ ਜਣਾ ਵੀ ਪ੍ਰੈਜ਼ੈਂਟ ਸੀਗਾ ਪਾਰਟੀ ਤੇ, ਪਾਰਟੀ 'ਚ, ਉਹਨੇ ਡੈਫੀਨੇਟਲੀ ਪ੍ਰੇਜ਼ ਕੀਤੀ ਉਸ ਦੇ ਕਿਹੜੇ ਮੈਨਰਸ ਦੀ? ਆਬਵੀਅਸਲੀ ਤਾਰੀਫ ਹੋਊਗੀ ਤਾਂ ਬਈ ਕੁਝ ਚੰਗਾ ਹੀ ਹੋਊਗਾ ਨਾ। ਅਗਰ ਕਿਸੇ ਮੈਨਰਸ ਦੀ ਕਿਸੇ ਦੀ ਤਾਰੀਫ ਹੋਊਗੀ ਤਾਂ ਮਤਲਬ ਅਗਲੇ ਨੇ ਕੁਝ ਚੰਗਾ ਹੀ ਕੀਤਾ ਹੋਊਗਾ, ਠੀਕ ਹੈ? ਤਾਂ ਇਹਦਾ ਮਤਲਬ ਕਿ ਜਿਹੜੇ ਉਹਦੇ ਮੈਨਰਸ ਕੀ ਸੀਗੇ? ਉਹਦੇ ਗ੍ਰੇਸਲੈਸ ਸੀ। ਗ੍ਰੇਸਲੈਸ ਮਤਲਬ ਰਫ, ਨੈਗੇਟਿਵ ਵਰਡ ਹੈ ਨਹੀਂ। ਕੋਰਸ ਮਤਲਬ ਵੀ ਰਫ, ਬੂਰਿਸ਼ ਮਤਲਬ ਵੀ ਰਫ। ਇਹਦਾ ਮਤਲਬ ਹੁੰਦਾ ਇਹਨਾਂ ਤਿੰਨਾਂ ਦਾ ਮੀਨਿੰਗ ਹੋ ਗਿਆ ਘਟੀਆ, ਚੀਪ। ਮਤਲਬ ਉਹਦੇ ਜਿਹੜੇ ਮੈਨਰ ਸੀ ਉਹ ਚੰਗੇ ਨਹੀਂ ਸੀ, ਤੇ ਜੇ ਚੰਗੇ ਨਹੀਂ ਸੀ ਫਿਰ ਆਪਾਂ ਪ੍ਰੇਜ਼ ਕਿਵੇਂ ਕਰਾਂਗੇ, ਤਾਰੀਫ ਕਿਵੇਂ ਕਰਾਂਗੇ? ਤੇ ਇਹਦਾ ਮਤਲਬ ਸਾਡੇ ਕੋਲ ਇੱਕ ਆਨਸਰ ਆਊਗਾ, that is ਡੈਬੋਨੀਅਰ। ਡੈਬੋਨੀਅਰ ਜਿਹੜਾ ਇਨਸਾਨ ਕਹਿੰਦੇ, ਹਾਂਜੀ, ਜਿਹੜਾ ਇਨਸਾਨ ਬਿਲਕੁਲ ਬਹੁਤ ਜ਼ਿਆਦਾ ਕੌਨਫੀਡੈਂਟ ਹੁੰਦਾ ਹੈ, ਕਲਚਰਡ ਹੁੰਦਾ ਹੈ, ਜਿਹੜਾ ਇਨਸਾਨ ਥੋੜਾ ਜਿਹਾ ਕਲਚਰਡ ਹੁੰਦਾ ਹੈ ਉਹ ਡੈਫੀਨੇਟਲੀ ਕਿਸੇ ਤੋਂ ਦਬਦਾ ਥੋੜੀ ਨਾ। ਜਿਹੜਾ ਇਨਸਾਨ ਥੋੜਾ ਜਿਹਾ ਕੌਨਫੀਡੈਂਟ ਹੁੰਦਾ ਹੈ, ਜਿਸਦੇ ਮੈਨਰਸ ਬਹੁਤ ਜ਼ਿਆਦਾ ਪੋਜ਼ਿਟਿਵ ਅੱਛੇ ਹੁੰਦੇ ਨੇ, ਉਹ ਦਬਦਾ ਨਹੀਂ ਹੈ ਕਿਸੇ ਤੋਂ। ਡੈਬੋਨੀਅਰ, ਡੈਬੋਨੀਅਰ ਨੂੰ ਅਸੀਂ ਯਾਦ ਕਰਾਂਗੇ, ਦੱਬਣਾ ਨਹੀਂ ਹੈ। ਕਹਿੰਦੇ ਨਾ ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਹੈ ਪਰ ਦਬਦਾ ਕਿੱਥੇ ਹੈ, ਠੀਕ ਹੈ ਜੀ। ਤਾਂ ਆਰ ਨੇ ਦਾ Song ਹੋਏਗਾ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਨੇ ਪਰ ਦਬਦਾ ਕਿੱਥੇ ਹੈ। ਸੁਣਿਆ ਹੋਏਗਾ ਤੁਸੀਂ ਸਭ ਨੇ, ਠੀਕ ਹੈ। ਤਾਂ ਬਈ ਡੈਬੋਨੀਅਰ ਦਾ ਮਤਲਬ ਦਬਣਾ ਨਹੀਂ ਹੁੰਦਾ। ਕਿਹੜੇ ਇਨਸਾਨ ਨਹੀਂ ਦਬਦੇ? ਜਿਹੜੇ ਝੂਠੇ ਹੁੰਦੇ ਨੇ, ਜਿਹੜੇ ਰਫ ਹੁੰਦੇ ਨੇ, ਰੂਡ ਬੋਲਦੇ, ਦੂਜਿਆਂ ਨਾਲ ਗਲਤ ਗੱਲ ਕਰਦੇ ਨੇ, ਉਹਨਾਂ ਨੂੰ ਚੁੱਪ ਕਰਨਾ ਪੈਂਦਾ ਬਾਅਦ ਚ ਜਾ ਕੇ। ਬਟ ਜਿਹੜੇ ਇਨਸਾਨ ਕੌਨਫੀਡੈਂਟ ਹੁੰਦੇ ਨੇ, ਕਲਚਰਡ ਹੁੰਦੇ ਨੇ, ਥੋੜੇ ਜੇ ਵਧੀਆ ਆਪਾਂ ਕਹਿ ਦਿੰਦੇ ਆ ਵੀ ਵੈਲ ਮੈਨਰਡ ਹੁੰਦੇ ਨੇ, ਵੈਲ ਮੈਨਰਡ ਵੀ ਲਿਖ ਲਓ, ਤਾਂ ਉਹ ਬਈ ਦਬਦੇ ਨਹੀਂ ਕਿਸੇ ਨੂੰ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਸਹੀ ਹਾਂ ਆਪਣੇ ਪੁਆਇੰਟ ਤੇ, ਅਸੀਂ ਆਪਣੀ ਗੱਲ ਤੇ ਬਿਲਕੁਲ ਸਹੀ ਹਾਂ। ਓਕੇ ਹੈ ਜੀ, ਗੱਲ ਖਤਮ ਇੱਥੋਂ ਤੱਕ। ਹਾਂ, ਇੱਕ ਇਹਦਾ ਬਹੁਤ ਸੋਹਣਾ ਵਰਡ ਹੈ, that is courteous. Courteous word ਧਿਆਨ ਹੋਊਗਾ। ਕੋਰਟ ਦੇ ਅੰਦਰ ਅਸੀਂ ਸਾਰੇ ਦੇ ਸਾਰੇ ਕੀ ਹੁੰਨੇ ਆ? ਬਹੁਤ ਜ਼ਿਆਦਾ ਰਿਸਪੈਕਟਫੁਲ ਹੁੰਨੇ ਹਾਂ। ਕੋਰਟ ਦੇ ਅੰਦਰ ਅਸੀਂ ਸਾਰੇ ਕੀ ਹੁੰਨੇ ਹਾਂ? ਰਿਸਪੈਕਟਫੁਲ ਹੁੰਨੇ ਹਾਂ। ਕਰਟੀਅਸ, ਕਰਟੀਅਸ ਦਾ ਮਤਲਬ ਹੈ ਬਹੁਤ ਜ਼ਿਆਦਾ ਰਿਸਪੈਕਟਫੁਲ ਹੋਣਾ। ਤਾਂ ਆਪਾਂ ਇਹਨੂੰ ਯਾਦ ਕਿਵੇਂ ਕਰਾਂਗੇ? ਕੋਰਟ ਦੇ ਅੰਦਰ ਅਸੀਂ ਸਾਰੇ ਬਹੁਤ ਜ਼ਿਆਦਾ ਰਿਸਪੈਕਟਫੁਲ ਹੁੰਨੇ ਹਾਂ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕੋਈ ਇਨਸਾਨ ਬਹੁਤ ਜ਼ਿਆਦਾ ਕਲਚਰਡ ਹੈ, ਵੈਲ ਮੈਨਰਡ ਹੈ, that is called debonair. ਆ ਸਾਰੇ ਦੇ ਸਾਰੇ ਦੇ ਆਪੋਜ਼ਿਟ ਹੋ ਗਏ ਇਲ ਮੈਨਰਡ, ਬਦਤਮੀਜ਼। ਲਿਖ ਲਓ ਬਦਤਮੀਜ਼ ਦਿਲ, ਬਦਤਮੀਜ਼, ਇਹ ਉਹ ਵਾਲਾ ਬਦਤਮੀਜ਼ ਹੈ। ਕਲੀਅਰ? ਚਲੋ ਓਕੇ ਜੀ, ਇੱਥੋਂ ਤੱਕ ਗੱਲ ਕਲੀਅਰ ਹੋ ਗਈ। ਆਜੋ, ਚਲਿਏ ਵੀ ਅਗਲਾ ਕੁਐਸਚਨ ਕਰੀਏ। ਹੁਣ ਆਹ ਵਾਲਾ ਕੁਐਸਚਨ ਚੈੱਕ ਕਰ ਲਓ, ਇਹ ਕਾਂਸਟੇਬਲ ਦੇ PYQ ਹੀ ਹੈ ਬਾਈ। ਇੱਥੋਂ ਸਾਨੂੰ ਆਈਡੀਆ ਹੁੰਦਾ ਚੱਲੂਗਾ ਵੀ ਸਾਨੂੰ English grammar ਦੇ ਟੌਪਿਕਸ ਵੀ ਕਰਨੇ ਪੈਣਗੇ, ਵੋਕੈਬ ਵੀ ਕਰਨੀ ਪਏਗੀ, ਬਟ ਮੈਂ ਇਸ ਚੀਜ਼ ਦਾ ਪ੍ਰੋਮਿਸ ਕਰਦੀ ਹਾਂ ਵੀ 10 ਚੋਂ 10 ਨੰਬਰ ਤੁਹਾਡੇ ਪੋਸੀਬਲ ਹੈ। ਠੀਕ ਹੈ, ਚਲ ਆ ਜਾਓ। Gold is not only one of the most precious metals, but it is also one of a heaviest. ਆਰਾਮ ਨਾਲ ਕੁਐਸਚਨ ਨੂੰ ਧਿਆਨ ਨਾਲ ਸੋਲਵ ਕਰੋ। PYQ ਹੈ, ਫਿਰ ਕਹੋਗੇ PYQ ਕਰਾ ਦਿਓ, ਜਦੋਂ ਹੁਣ ਕਰ ਰਹੇ ਹੋ ਉਦੋਂ ਤੁਸੀਂ ਕਰਨੇ ਨਹੀਂ। ਕੋਈ ਨਾ, ਪਹਿਲਾਂ ਪੜ੍ਹਾ ਲਈਏ, ਉਸ ਤੋਂ ਬਾਅਦ Song release ਕਰਾ ਲਾਂਗੇ ਆਪਾਂ। ਹਜੇ ਤਾਂ ਵਾਹਿਗੁਰੂ ਨੇ ਪੜ੍ਹਾਉਣ ਦੀ ਡਿਊਟੀ ਦਿੱਤੀ ਹੋਈ ਹੈ, ਉਸ ਤੋਂ ਬਾਅਦ ਆਪਾਂ Song ਵੀ ਰਿਲੀਜ਼ ਕਰਾ ਲਾਂਗੇ। ਚਲੋ ਇੰਨੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਕਿਹੜਾ ਟੌਪਿਕ ਹੈ? Subject verb aggrement topic ਹੈ। ਸਬਜੈਕਟ ਦਾ ਵਰਬ ਦੇ ਨਾਲ ਕੀ ਹੋ ਗਿਆ? ਸਮਝੌਤਾ ਹੋ ਗਿਆ, ਹੋ ਗਿਆ, ਓਕੇ, ਠੀਕ ਹੈ। ਜਦੋਂ ਵੀ ਅਸੀਂ ਗੱਲ ਕਰਾਂਗੇ one of the, one of my best, one of the best, one of the best movies। ਹੁਣ ਜਦੋਂ ਵੀ ਅਸੀਂ ਵਨ ਆਫ ਦੀ ਗੱਲ ਕਰਾਂਗੇ, ਵਨ ਆਫ ਦਾ ਮਤਲਬ ਕੀ ਹੁੰਦਾ ਹੈ? ਬਹੁਤ ਸਾਰੇ ਮੈਟਲਸ ਵਿੱਚੋਂ ਅਸੀਂ ਕਿਸੇ ਇੱਕ ਮੈਟਲ ਨੂੰ ਬਾਹਰ ਕੱਢ ਲਿਆ, ਓਕੇ। ਵਨ ਆਫ ਤੋਂ ਬਾਅਦ ਹਮੇਸ਼ਾ ਤੀਜੀ ਡਿਗਰੀ ਲਗਾਈ ਜਾਂਦੀ ਹੈ, ਥਰਡ ਡਿਗਰੀ ਲਗਾਉਂਦੇ ਆ ਮੋਸਟ ਲਗਾ ਕੇ, ਉਸ ਤੋਂ ਪਹਿਲਾਂ ਦਾ ਆਰਟੀਕਲ ਲਗਾਇਆ ਜਾਂਦਾ। ਵਨ ਆਫ ਤੋਂ ਬਾਅਦ ਹਮੇਸ਼ਾ ਜੇ ਡਿਗਰੀ ਲਾਣੀ ਹੈ ਐਡਜੈਕਟਿਵ ਦੀ, ਗੁੱਡ, ਬੈਟਰ, ਬੈਸਟ, ਤਾਂ ਤੀਜੀ ਡਿਗਰੀ ਲੱਗੂਗੀ। ਤੀਜੀ ਡਿਗਰੀ ਲੱਗ ਗਈ, ਦਾ ਆਰਟੀਕਲ ਲੱਗ ਗਿਆ, ਉਸ ਤੋਂ ਬਾਅਦ ਇੱਥੇ ਹਮੇਸ਼ਾ ਪਲੂਰਲ Noun ਆਏਗਾ। ਰੀਜ਼ਨ ਕੀ ਹੈ ਪਲੂਰਲ Noun ਦਾ? ਰੀਜ਼ਨ ਕੀ ਹੈ ਪਲੂਰਲ Noun ਦਾ? ਪਲੂਰਲ Noun ਦਾ ਰੀਜ਼ਨ ਇਹ ਹੁੰਦਾ ਹੈ ਕਿ ਜ਼ਿਆਦਾ ਵਿੱਚੋਂ ਅਸੀਂ ਇੱਕ ਵਾਰ ਕੱਢ, ਓਕੇ। ਮੈਂ ਇੱਥੇ ਕਹੀ ਜਾਂਦੀ ਹਾਂ ਵਨ ਆਫ ਤੋਂ ਬਾਅਦ ਹਮੇਸ਼ਾ ਤੀਜੀ ਡਿਗਰੀ ਆਊਗੀ। ਆ ਤੀਜੀ ਡਿਗਰੀ ਤਾਂ ਲੱਗ ਗਈ, ਇੱਥੇ ਵੀ ਤੀਜੀ ਲੱਗ ਗਈ, ਇੱਥੇ ਵੀ ਤੀਜੀ ਲੱਗ ਗਈ, ਬਟ ਏ ਆਰਟੀਕਲ ਤਾਂ ਨਹੀਂ ਆਊਗਾ। ਕਿਹੜਾ ਆਰਟੀਕਲ ਆਊਗਾ? ਦਾ ਆਰਟੀਕਲ ਆਊਗਾ। ਕਿਹੜੇ ਪਾਰਟ ਚ ਐਰਰ ਹੈ? ਏ ਪਾਰਟ ਚ ਐਰਰ ਹੈ। ਤਾਂ ਇਦਾਂ ਦੇ ਕੁਐਸਚਨ ਤੁਹਾਡੇ ਕੋਲ ਐਗਜ਼ਾਮ 'ਚ 100% ਗ੍ਰਾਮਰ ਦੇ ਪੁੱਛੇ ਜਾਣਗੇ, ਵੋਕੈਬ ਦੇ ਵੀ ਪੁੱਛੇ ਜਾਣਗੇ, ਠੀਕ ਹੈ ਬਈ। ਜੇ ਤੁਸੀਂ ਚਾਹੁੰਦੇ ਹੋ ਕਿ ਪੂਰੇ ਸਕੋਰ ਕਰਨੇ ਆ ਅਸੀਂ, ਜੇ ਤੁਸੀਂ ਚਾਹੁੰਦੇ ਹੋ ਕਿ ਇੰਗਲਿਸ਼ ਵਿੱਚ ਪੂਰਾ ਸਕੋਰ ਕਰਨਾ ਹੈ, ਕਿ ਇੰਗਲਿਸ਼ 'ਚ 10 ਵਿੱਚੋਂ 9 ਦਾ ਪ੍ਰੋਮਿਸ ਕਰਦੇ ਹੋ, ਮੈਮ ਮੈਂ 100% ਤੁਹਾਨੂੰ 10 ਚੋਂ 9 ਦਾ ਪ੍ਰੋਮਿਸ ਕਰਦੇ ਹਾਂ। ਬਟ ਕੰਡੀਸ਼ਨ ਕੀ ਹੈ? ਜੇ ਤੁਸੀਂ ਡੇਲੀ ਇੰਗਲਿਸ਼ ਨੂੰ 2 ਘੰਟੇ ਪੜ੍ਹ ਸਕਦੇ ਹੋ, 2 ਆਵਰਸ ਦੇ ਸਕਦੇ ਹੋ 3 ਦਿਨ ਲਈ, ਸੌਰੀ 30 ਡੇਜ਼ ਲਈ, ਜੇ ਤੁਸੀਂ 30 ਦਿਨ ਲਈ ਪ੍ਰੋਮਿਸ ਕਰਦੇ ਹੋ ਕਿ ਅਸੀਂ 2 ਘੰਟੇ ਕੱਢ ਲਾਂਗੇ, ਫਿਰ ਮੈਂ ਪ੍ਰੋਮਿਸ ਕਰਦੀ ਹਾਂ ਕਿ 10 ਚੋਂ 9 ਨੰਬਰ ਤੁਹਾਡੇ ਸਿੱਧੇ ਹੋ ਜਾਣਗੇ। ਪਰ ਜੇ 10 ਦੇ 10 ਛੱਡੋਗੇ, 10 ਚੋਂ 1 ਜਾਂ 2 ਨੰਬਰ ਆਣਗੇ, ਤਾਂ ਫਿਰ ਕੁਝ ਨਹੀਂ ਹੋਣਾ ਪੇਪਰ 'ਚ, ਲਿਟਰਲੀ ਕੁਝ ਨਹੀਂ ਹੋਣਾ। ਕੰਪੀਟੀਸ਼ਨ ਬਹੁਤ ਹੈ। ਜਿਹੜੇ ਬੱਚੇ ਇੰਗਲਿਸ਼ ਕਰ ਰਹੇ ਨੇ, ਉਹ ਡੈਫੀਨੇਟਲੀ ਕਿਤੇ ਨਾ ਕਿਤੇ ਤੁਹਾਡੇ ਤੋਂ ਅੱਗੇ ਜਾਣਗੇ ਹੀ ਜਾਣਗੇ, 100% ਜਾਣਗੇ। ਤਾਂ ਫਿਰ ਥੋੜਾ ਬਹੁਤਾ ਕਰ ਲਓ ਜਾਂ ਕਰਨਾ ਨਹੀਂ ਹੈ, ਉਹਦਾ ਕੋਈ ਬੈਨੀਫਿਟ ਨਹੀਂ ਹੈ, ਠੀਕ ਹੈ। ਜੇ ਤੁਸੀਂ ਟੌਪਿਕ ਵਾਈਜ਼ ਕੀਤੀ ਹੋਈ ਹੈ ਤਿਆਰੀ, ਭਈ ਜੇ ਤੁਸੀਂ ਟੌਪਿਕ ਵਾਈਜ਼ ਕੀਤੀ ਹੋਈ ਹੈ ਤਿਆਰੀ ਕਰੋ। ਓਵਰਸਾਈਟ, ਓਵਰਸਾਈਟ ਮਤਲਬ ਬੇਧਿਆਨੀ, ਨਿਗਲੈਕਟ ਕਰਨਾ ਕਿਸੇ ਚੀਜ਼। ਓਵਰਸਾਈਟ ਮਤਲਬ ਬੇਧਿਆਨ ਕਰ ਦੇਣਾ ਕਿਸੇ ਚੀਜ਼, ਠੀਕ ਹੈ। ਹੁਣ ਅਗਲਾ ਕਨਸੈਪਟ ਕੀ ਹੈ? ਇਹ ਪ੍ਰੀਵੀਅਸ ਈਅਰ ਨੇ ਸਾਰੇ, ਇਹ PYQ ਹੈ ਕਾਂਸਟੇਬਲ। ਤੁਸੀਂ ਆਪ ਦੇਖੋ ਬਈ, ਤੁਹਾਨੂੰ ਇਦਾਂ ਦੇ ਕੁਐਸਚਨ ਸੋਲਵ ਕਰਨ ਵਾਸਤੇ ਵੋਕੈਬ ਚਾਹੀਦੀ ਹੈ, ਕੰਪਰੀਹੈਂਸ਼ਨ ਵਾਸਤੇ ਗ੍ਰਾਮਰ ਵੋਕੈਬ ਦੋਨੋਂ ਆਉਣੇ ਚਾਹੀਦੇ ਤੁਹਾਨੂੰ, ਟ੍ਰਾਂਸਲੇਸ਼ਨ ਵਾਸਤੇ ਵੀ ਗ੍ਰਾਮਰ ਵੋਕੈਬ ਦੋਨੋਂ ਆਉਣੇ ਚਾਹੀਦੇ, ਠੀਕ ਹੈ। ਸੋ ਕੋਸ਼ਿਸ਼ ਕਰੋ ਬਈ ਪੂਰੀ ਆਪਣੀ ਰਿਵੀਜ਼ਨ, ਪੂਰੀ ਤਿਆਰੀ ਕਰ ਲਓ, ਟਾਈਮ ਹੈਗਾ। ਤਾਂ ਪੇਪਰ ਜਿਹੜਾ ਤੁਹਾਡਾ ਹੈਗਾ ਨਾ, ਪੇਪਰ ਤੁਹਾਡਾ ਹੈਗਾ ਜਿਹੜਾ ਹੋਊਗਾ ਮਈ ਚ ਜਾ, ਹੋ ਸਕਦਾ 15 ਮਈ ਤੋਂ ਬਾਅਦ ਹੀ ਹੋਊਗਾ, 100% 15 ਐਂਡ ਤੱਕ ਹੀ ਹੋਊਗਾ ਤੁਹਾਡਾ, ਸਟਾਰਟਿੰਗ ਚ ਮੰਨ ਲਓ ਨਹੀਂ ਆਉਂਦੀ ਉਹਦੀ ਡੇਟ, ਠੀਕ ਹੈ। ਤਾਂ ਤੁਹਾਡੇ ਕੋਲ ਬਹੁਤ ਸੋਹਣਾ ਟਾਈਮ ਹੈਗਾ, ਹਾਲੇ ਵੀ ਸਿੱਖ ਲਓ, ਕਰ ਲਓ। ਬਹੁਤ ਸਟੂਡੈਂਟ ਦੀ ਕੱਲ ਦੀ ਇੰਨੀ ਕੁ ਜ਼ਿਆਦਾ, ਕੱਲ ਦੀ ਸਵੇਰ ਦੀ ਮੈਨੂੰ ਲੱਗਦਾ ਮੈਂ ਸ਼ਾਮ ਤੱਕ ਮੈਨੂੰ ਲੱਗਦਾ 40-50 ਮੈਂ ਕਾਲਸ ਲੈ ਚੁੱਕੀ ਸੀ ਸਾਰੇ ਦਿਨ ਦੀਆਂ। ਮੈਨੂੰ ਲੱਗਦਾ 40 ਤੋਂ 50 ਦੇ ਵਿੱਚ ਵਿੱਚ ਮੈਂ ਕਾਲਸ ਮੈਸੇजेस ਲੈ ਚੁੱਕੀ ਹਾਂ ਕੱਲ ਇਸੇ ਚੱਕਰ 'ਚ ਵੀ ਇੰਗਲਿਸ਼ ਮੈਮ ਛੱਡੀ ਹੋਈ ਹੈ, ਤੁਸੀਂ ਇੰਗਲਿਸ਼ ਦੱਸੋ ਕਿਵੇਂ ਕਰੀਏ, ਬਸ ਕਰਨੀ ਹੈ, ਟਾਈਮ ਬਚਾ ਦਿਓ, ਹੁਣ ਤਾਂ ਟਾਈਮ ਬਚਾ ਦਿਓ ਮੈਮ, ਹੁਣ ਤਾਂ ਟਾਈਮ ਬਹੁਤ ਘੱਟ ਹੈ, ਕਿਵੇਂ ਕਰੀਏ। ਜੇ ਤਾਂ ਤੁਸੀਂ ਦੇਖੋ ਗ੍ਰਾਮਰ ਵੋਕੈਬ ਤੁਹਾਡੀ ਅੱਛੀ ਹੈ, ਫਿਰ ਤਾਂ YouTube ਤੇ ਲਗਾਓ ਸੈਸ਼ਨ, ਫਿਰ ਤਾਂ YouTube ਦੇ ਸੈਸ਼ਨ ਲਗਾਓ, ਆਪਾਂ PYQ start ਕਰ ਲਾਂਗੇ। PYQ ਨਾਲ ਹੈਲਪ ਜ਼ਰੂਰ ਹੋ ਜਾਂਦੀ ਹੈ, ਆਈਡੀਆ ਜ਼ਰੂਰ ਹੋ ਜਾਊਗਾ ਵੀ ਕਿੰਨਾ ਕੁ ਕਰਨਾ ਹੈ ਅਸੀਂ, ਕਿਵੇਂ ਦੇ ਕੁਐਸਚਨ ਕਰਨੇ ਹੈ। ਬਟ ਕੱਲਾ YouTube ਦੇ PYQ ਰੱਟੇ ਮਾਰ ਕੇ ਜਾਂ ਫਿਰ ਕੱਲਾ YouTube ਜਾਂ PYQ ਰੱਟੇ ਮਾਰ ਕੇ ਪੇਪਰ 'ਚ ਕੁਐਸਚਨ ਸੋਲਵ ਹੋਣਗੇ? ਆਨਸਰ ਹੈ ਜਮਾ ਨੋ, ਜਮਾ ਨਹੀਂ, ਸ਼ਰੇਆਮ ਮੈਂ ਕਹਿ ਰਹੀ ਵੀ ਨਹੀਂ, ਠੀਕ ਹੈ। ਤਾਂ ਤੁਸੀਂ ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ, ਜ਼ੀਰੋ ਤੋਂ ਜੇ ਕਰਨੀ ਹੈ ਇੰਗਲਿਸ਼ ਦੀ ਤਿਆਰੀ, ਹੁਣ ਇਹ ਨਾ ਹੋਵੇ ਬਾਜ਼ਾਰ ਭੱਜ ਜਾਓ ਬੁੱਕ ਲੈਣ ਵਾਸਤੇ ਵੀ ਮੈਂ ਬਈ ਆਹ ਵਾਲੀ ਬੁੱਕ ਚੱਕ ਲੈਣਾ, ਉਹ ਵਾਲੀ, ਪੈਸੇ ਖਰਾਬ ਨੇ, ਸਮਝ ਨਹੀਂ ਆਉਂਦੀ, ਕੁਐਸਚਨ ਸੋਲਵ ਨਹੀਂ ਹੁੰਦੇ। ਕੱਲੇ ਫਰੇਜ਼ਲ ਵਰਬ ਵੀ ਲੈ ਕੇ ਬਹਿ ਗਏ ਸੀ ਪਿਛਲੇ ਕਾਂਸਟੇਬਲ ਦੇ ਪੇਪਰ 'ਚ। ਪੇਪਰ ਦਾ ਲੈਵਲ ਕਾਫੀ ਅੱਛਾ ਸੀਗਾ, ਕਾਫੀ ਅੱਛਾ ਸੀਗਾ, ਵੋਕੈਬ ਦੇ ਭਰ ਭਰ ਕੇ ਕੁਐਸਚਨ ਪੁੱਛੇ ਹੋਏ ਸੀਗੇ, ਪਰ ਆਲਮੋਸਟ ਆਪਾਂ ਸਾਰੀ ਵੋਕੈਬ ਕੀਤੀ ਹੋਈ ਸੀ। ਜਿੰਨੀਆਂ ਵੀ ਕਾਂਸਟੇਬਲ ਦੀਆਂ ਸ਼ਿਫਟਸ ਉਠਾ ਲਓ ਪਿੱਛੋਂ, ਜਿੰਨੀ ਵੀ ਮੈਂਨੇ ਸ਼ਿਫਟ ਸੋਲਵ ਕੀਤੀ ਖੁਦ ਬੈਠ ਕੇ ਜਦੋਂ ਪਿਛਲੇ ਸਾਲ ਪੇਪਰ ਹੋਇਆ ਸੀ, ਵੋਕੈਬ ਦੇ ਸਿਰਫ ਦੋ ਵਰਡ ਸੀ ਸਾਰੀਆਂ ਸ਼ਿਫਟਸ ਦੇ ਅੰਦਰੋਂ, ਦੋ ਵਰਡ ਜਿਹੜੇ ਮੇਰੇ ਹੱਥੋਂ ਸ਼ਾਇਦ ਨਿਕਲੇ ਸੀ ਕਦੀ ਜਾਂ ਨਹੀਂ ਨਿਕਲੇ ਸੀ, ਮੇਰੇ ਧਿਆਨ 'ਚ ਨਹੀਂ ਸੀ ਉਹ ਵਰਡ, ਸਿਰਫ ਦੋ ਵਰਡਸ ਇੰਨੀਆਂ ਸ਼ਿਫਟ ਦੇ ਅੰਦਰੋਂ। ਸਾਰੀ ਵੋਕੈਬ ਜਿਹੜੀ ਆਪਾਂ ਕਰਦੇ ਹਾਂ ਉਹ ਨਿਕਲ ਜਾਂਦੀ ਹੈ ਬੈਚ ਦੇ ਅੰਦਰੋਂ ਹੀ। ਜੇ ਤਾਂ ਲੱਗਦਾ ਵੀ ਕਰਨੀ ਹੈ ਤਿਆਰੀ, ਛੱਡ ਰੱਖੀ ਹੈ, ਨੰਬਰ ਆਉਂਦੇ ਮੇਰੇ 2-3, ਮੈਂ ਜਾਣਾ ਹੈ 8, 9, 10 ਤੇ, ਤਾਂ ਬਈ ਇਸ ਬੈਚ ਜਾਓਗੇ। ਕੱਲ ਦੀ ਸਟੂਡੈਂਟ ਦੀ ਇਹੀ ਕੁਐਰੀ ਹੈ, ਇਹੀ ਮੈਸੇਜ ਹੈ, ਕਿਹੜਾ ਬੈਚ ਕਰੀਏ ਸ਼ੁਰੂ ਅਸੀਂ?
ਠੀਕ ਹੈ? ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਤਿਆਰੀ ਹੈਗੀ ਹੈ, ਤੁਸੀਂ ਰਿਵੀਜ਼ਨ ਕਰੋ, ਪ੍ਰੈਕਟਿਸ ਕਰੋ, ਫਿਰ ਕੋਈ ਦਿੱਕਤ ਨਹੀਂ। ਫਿਰ ਆਪਣੇ ਵਾਲੀ ਜਿਹੜੀ ਬੁੱਕ ਹੈ 150 ਗੋਲਡਨ ਰੂਲਸ ਵਾਲੀ, ਉਹ ਆਰਡਰ ਕਰ ਲਓ, ਮੰਗਾ ਲਓ, ਉਹਦੇ ਚੋਂ ਗੋਲਡਨ ਰੂਲਸ ਪੜ੍ਹ ਲਓ। ਜੇ ਤੁਹਾਨੂੰ ਲੱਗਦਾ ਕਿ ਮੇਰਾ ਹੋਲਡ ਹੈਗਾ, ਅੱਛਾ ਹੈ, ਮੈਂ ਕਰ ਸਕਦਾ, ਮੇਰੇ ਨੰਬਰ ਬਣ ਜਾਣਗੇ, ਫਿਰ ਕੋਈ ਦਿੱਕਤ ਨਹੀਂ। ਜੇ ਲੱਗਦਾ ਵੀ ਨਹੀਂ ਸ਼ੁਰੂ ਕੀਤੀ ਇੰਗਲਿਸ਼, ਸ਼ੁਰੂ ਕਰਨੀ ਹੈ, ਪਰ ਸਿੱਖਣੀ ਹੈ ਇੰਗਲਿਸ਼ ਪੰਜਾਬੀ ਦੀ ਤਰ੍ਹਾਂ, ਡਰ ਖਤਮ ਕਰਨਾ ਹੈ, ਵੋਕੈਬ ਉਹੀ ਪੜ੍ਹਨੀ ਹੈ ਜਿਹੜੀ ਪੇਪਰ 'ਚ ਡਾਇਰੈਕਟ ਤੁਹਾਨੂੰ ਦੇਖਣ ਨੂੰ ਮਿਲ ਜੇਗੀ, ਤਾਂ ਬਈ ਫਿਰ ਸਰਲ ਬੈਚ ਜਾਓਗੇ, ਸੋਚਣ ਕਰਨ ਦੀ ਜ਼ਰੂਰਤ ਨਹੀਂ। ਇਹ ਐਦਾਂ ਨਹੀਂ ਇੱਥੇ ਆਪਾਂ ਟਾਈਮ ਸਪੈਂਡ ਕੀਤਾ, ਇਹੀ ਤਾਂ ਇਸੇ ਕਰਕੇ ਆਪਾਂ ਕਹਿੰਦੇ ਆ ਵੀ ਆਹ ਚੀਜ਼ ਹੈ, ਇਸੇ ਕਰਕੇ ਕਹੀਦੀ ਵੀ ਆਹ ਚੀਜ਼ ਹੈ, ਵੀ ਇਹੀ ਰੀਜ਼ਨ ਹੈ ਤਾਂ ਕਹਿ ਦਿੰਦੇ ਆਪਾਂ। ਕਲੀਅਰ? ਠੀਕ ਹੈ। ਗ੍ਰਾਮਰ ਵੋਕੈਬ ਦਾ ਕੰਪਲੀਟ ਬੈਚ ਰਹੂਗਾ, ਸਾਰਾ ਕੁਝ ਟੋਟਲ ਇਸ ਚ ਕਰਾਂਗੇ। ਵੋਕੈਬ ਸਾਰੀ ਆਪਾਂ ਸ਼ਾਰਟ ਟ੍ਰਿਕ ਲਗਾ ਕੇ ਕਰਦੇ ਆ, ਕਿਸੇ ਪਾਸੇ ਹੋਰ ਕੋਈ ਸੋਰਸ ਦੇਖਣ ਦੀ ਜ਼ਰੂਰਤ ਨਹੀਂ ਤੁਹਾਨੂੰ, ਕਿਸੇ ਪਾਸੇ ਵੀ ਕੁਝ ਵੀ ਦੇਖਣ ਦੀ ਜ਼ਰੂਰਤ ਹੀ ਨਹੀਂ। ਜੋ ਕਰੋਗੇ ਇਸ ਬੈਚ ਦੇ ਅੰਦਰੋਂ ਕਰੋਗੇ, ਸਾਰਾ ਕੁਝ ਇਹਦੇ ਅੰਦਰੋਂ ਮਿਲ ਜੂਗਾ, ਠੀਕ ਹੈ? ਔਰ ਮੰਥ ਐਂਡ, ਅੱਛਾ ਕਰਨਾ ਕੀ ਹੈ, ਪਲੇ ਸਟੋਰ ਤੋਂ ਐਪ ਡਾਊਨਲੋਡ ਕਰ ਲਓ, ਸੋਨੀਆ ਅਰੋੜਾ, ਇਹ ਵਾਲੀ ਐਪ ਡਾਊਨਲੋਡ ਕਰ ਲਓ। ਇਸ ਨੰਬਰ ਤੇ ਕੋਈ ਡਾਊਟ, ਕੋਈ ਸਮੱਸਿਆ, ਇਸ ਤੇ WhatsApp ਕਰੋ। ਜਿਹੜਾ ਮੰਥ ਐਂਡ ਆਫਰ ਹੈ 20% ਦਾ, ਇਹ 31 ਤਰੀਕ ਤੱਕ ਰਹੂਗਾ। ਵੈਸੇ 30 ਤਰੀਕ ਤੱਕ ਅਸੀਂ ਇਸ ਮੰਥ ਦੇ 31 ਤਰੀਕ ਤੱਕ, 31 ਮਾਰਚ ਤੱਕ ਇਹ 20% ਡਿਸਕਾਊਂਟ ਲੱਗੇਗਾ। ਅਦਰਵਾਈਜ਼ ਆਪਣੇ ਬੈਚਸ ਤੇ ਜ਼ਿਆਦਾਤਰ 10 ਜਾਂ 15% ਡਿਸਕਾਊਂਟ ਹੁੰਦਾ ਹੈ। ਕਲੀਅਰ? 1 ਸਾਲ ਦੀ ਵੈਲਿਡਿਟੀ ਵਾਲਾ ਬੈਚ ਹੋਊਗਾ। ਇਹਦੇ ਅੰਦਰ ਹੀ ਕਾਂਸਟੇਬਲ ਜਾਂ Senior Assistant ਜਾਂ ਅੱਗੋਂ ਚੱਲ ਕੇ Excise, ਕਿਹੜਾ ਵੀ ਪੇਪਰ ਦੇਣਾ ਹੈ, ਇੱਕ ਬੈਚ ਲਗਾ ਲਓ, ਉਹਦੇ ਅੰਦਰੋਂ ਪੜ੍ਹ ਲਓ, ਠੀਕ ਹੈ? ਜੇ ਤੁਸੀਂ ਤਿਆਰੀ ਕੀਤੀ ਹੋਈ ਹੈ ਬਈ ਫਿਰ ਕਰੋ ਰਿਵੀਜ਼ਨ ਅਤੇ ਪ੍ਰੈਕਟਿਸ, ਫਿਰ ਕਿਸੇ ਪਾਸੇ ਹੋਰ ਕੁਝ ਦੇਖਣ ਦੀ ਜ਼ਰੂਰਤ ਨਹੀਂ ਰਹੇਗੀ। ਓਕੇ ਜੀ। ਜੇ ਤੁਹਾਨੂੰ ਆਪਣੀ ਬੁੱਕ ਚਾਹੀਦੀ ਹੈ, ਇੱਥੇ ਹੁਣ ਮੇਰੇ ਹੱਥ 'ਚ ਨਾ ਕਈ ਦਿਨਾਂ ਤੋਂ ਬੁੱਕ ਹੈ ਨਹੀਂ, ਤਾਂ ਆਹ ਵਾਲਾ ਬੁੱਕ ਡਿਪਾਰਟਮੈਂਟ ਦਾ ਨੰਬਰ ਹੈ, ਇਹਦੇ ਤੇ ਸਿੱਧਾ WhatsApp ਕਰਕੇ ਤੁਸੀਂ ਰਜਿਸਟਰ ਕਰਵਾਓ। ਪਰ ਜਿਹੜੇ ਬੱਚਿਆਂ ਦਾ ਬੇਸ ਹੈ ਨਹੀਂਗਾ, ਜਿਨ੍ਹਾਂ ਨੇ ਟੌਪਿਕ ਨਹੀਂ ਕੀਤੇ ਹੋਏ ਬਈ, ਜਿਨ੍ਹਾਂ ਨੇ ਵੋਕੈਬ ਨਹੀਂ ਕੀਤੀ ਹੋਈ, ਉਹ ਬੁੱਕ ਨਾ ਲਿਓ। ਮੈਂ ਫਿਰ ਦੱਸ ਰਹੀ ਹਾਂ ਕਿ ਬੁੱਕ ਨਾ ਲਿਓ। ਗੋਲਡਨ ਰੂਲਸ ਆ ਫਿਰ ਵੀ ਬੁੱਕ ਦੇ ਕਿਤੇ ਨਾ ਕਿਤੇ ਸਮਝ ਆ ਜਾਣਗੇ। ਜਿਹੜਾ ਪਿੱਛੇ ਪ੍ਰੈਕਟਿਸ ਦੇ ਕੁਐਸਚਨ ਦਿੱਤੇ ਹੋਏ ਆ, ਜਿੱਦਾਂ ਦੇ ਪੇਪਰ ਚ ਆਉਂਦੇ ਆ, ਉਹ ਸੋਲਵ ਨਹੀਂ ਹੋਣਗੇ ਤੁਹਾਡੇ, ਠੀਕ ਹੈ? ਜੇ ਸੋਚੋ ਵੀ ਹਾਂ ਵੀ ਕੱਲੀ ਮੈਂ ਬੁੱਕ ਚੱਕ ਲਾਂ, ਵੀ ਮੈਂ ਗੋਲਡਨ ਰੂਲਸ ਨੂੰ ਰੱਟੇ ਮਾਰ ਲੂੰਗਾ, ਪੇਪਰ 'ਚ ਕੁਐਸਚਨ ਸੋਲਵ ਹੋਣਗੇ, ਕਾਂਸਟੇਬਲ 'ਚ ਜਮਾ ਨਹੀਂ ਹੋਣਗੇ। ਜੇ ਪਿਛਲੇ ਸਾਲ ਵਾਲਾ ਲੈਵਲ ਚੱਕ ਕੇ ਦੇਖੋ ਨਾ ਕਾਂਸਟੇਬਲ ਦੇ ਪੇਪਰ ਦਾ, ਤਾਂ ਘੁਮਾ ਘੁਮਾ ਕੇ ਕੁਐਸਚਨ ਵਧੀਆ ਪਾਏ ਹੋਏ ਸੀਗੇ। ਪਰ ਪੜੋਗੇ 2 ਘੰਟੇ ਡੇਲੀ 30 ਦਿਨਾਂ ਵਾਸਤੇ, ਫਿਰ ਤੁਹਾਡੀ ਤਿਆਰੀ ਓਕੇ ਹੈ, ਫਿਰ ਕਿਸੇ ਪਾਸੇ ਕੁਝ ਵੀ ਤੁਹਾਨੂੰ ਦੇਖਣ ਦੀ ਜ਼ਰੂਰਤ ਨਹੀਂ ਹੈ। ਆਪਾਂ ਲਾਈਵ ਮਿਲਦੇ ਹਾਂ 12 ਵਜੇ। ਅੱਜ ਲਾਈਵ ਕਲਾਸ 1 ਹੋਏਗੀ, ਕਰਾਂਗੇ, ਜਿਸ 'ਚ ਇੰਗਲਿਸ਼ ਟਰਾਂਸਲੇਸ਼ਨ ਦੀ ਹੈਲਪ ਨਾਲ। ਅੱਜ ਜਿਹੜੀ 12 ਵਜੇ ਲਾਈਵ ਕਲਾਸ ਹੋਏਗੀ, ਉਹਦੇ 'ਚ ਅਸੀਂ ਟਰਾਂਸਲੇਸ਼ਨ ਦੀ ਹੈਲਪ ਨਾਲ ਗ੍ਰਾਮਰ, ਵੋਕੈਬ, ਫਰੇਜ਼ਲ ਵਰਬ ਦੇ ਸਾਰੇ ਕੁਐਸਚਨ ਅੱਜ ਦੀ ਕਲਾਸ 'ਚ ਮੈਂ ਤੁਹਾਨੂੰ ਕਰਵਾਉਂਗੀ। ਮਿਲਦੇ ਹਾਂ ਲਾਈਵ 12 ਵਜੇ। ਕੋਈ ਡਾਊਟ, ਕੋਈ ਸਮੱਸਿਆ, ਨੰਬਰ ਦਿੱਤਾ ਹੋਇਆ ਇਹਨੂੰ ਸੇਵ ਕਰ ਲਓ ਸੋਨੀਆ ਅਰੋੜਾ ਮੈਮ ਦੇ ਨਾਮ ਤੇ। ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ, ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ, ਉੱਥੇ ਤੁਹਾਨੂੰ PDF ਮਿਲ ਜੂਗਾ।
ਕਲੀਅਰ? ਫਰੇਜ਼ਲ ਵਰਬ ਦੀ ਜਿਹੜੀ ਆਪਾਂ ਕੱਲ ਪਹਿਲੀ ਸ਼ੀਟ ਅਪਲੋਡ ਕੀਤੀ ਸੀ, MCQs ਕੀਤੇ ਸੀਗੇ ਬੜੇ ਸੋਹਣੇ ਤਰੀਕੇ ਨਾਲ ਬਣਾ ਕੇ, ਉਹਦੇ ਆਨਸਰ ਕੀ ਵੀ ਬਹੁਤ ਜਲਦੀ ਅਪਲੋਡ ਕਰ ਦਾਂਗੇ। ਮਿਲਦੇ ਆਪਾਂ ਲਾਈਵ 12 ਵਜੇ। 12 ਵਜੇ ਕਰਾਂਗੇ ਆਪਾਂ ਬਹੁਤ ਸੋਹਣੇ ਕਾਂਸਟੇਬਲ ਦੇ ਵਿੱਚ ਮੈਂ ਕੁਐਸਚਨ ਪਾ ਦੂੰ, ਟ੍ਰਾਂਸਲੇਸ਼ਨ ਵੀ ਪਾ ਦੂੰ, ਫਰੇਜ਼ਲ ਵਰਬ ਵੀ ਪਾ ਦੂੰ ਤੇ ਵੋਕੈਬ ਵੀ ਪਾ ਦੂੰ। ਓਕੇ ਜੀ, ਹੁਣ ਨਾ ਕੋਈ ਟੈਨਸ਼ਨ ਇੰਗਲਿਸ਼ ਦੀ। Thank you we, thank you ma'am Veerpal. ਹਾਂਜੀ, ਇੰਗਲਿਸ਼ ਦੀ ਟੈਨਸ਼ਨ ਨਹੀਂ ਲੈਣੀ ਆਪਾਂ, ਕਿਉਂਕਿ ਇੰਗਲਿਸ਼ ਆਪਾਂ ਪੜ੍ਹਦੇ ਹਾਂ ਬਿਲਕੁਲ ਪੰਜਾਬੀ ਦੀ ਤਰ੍ਹਾਂ, ਜਿੱਦਾਂ ਪੰਜਾਬੀ ਗ੍ਰਾਮਰ ਪੜ੍ਹ ਰਹੇ ਹੋ, ਬਟ ਤੁਸੀਂ ਪੜ੍ਹਨ ਵਾਲੇ ਬਣੋ, ਟਾਈਮ ਦੇਣ ਵਾਲੇ ਬਣੋ। ਚਲੋ, ਮਿਲਦੇ ਹਾਂ ਫਿਰ ਲਾਈਵ 12 ਵਜੇ।